ਦੇਖੋ ਜੀ, ਸਾਡੇ ਸੁਪਰੀਮੋ ਨੇ ਜਿਨ੍ਹਾਂ ਨੇ ਬਹੁਤ ਵੱਡਾ ਅੰਦੋਲਨ ਕਰਕੇ, ਸੱਚ ਦੀ ਲੜਾਈ ਲੜ ਕੇ ਲੋਕਾਂ ਵਿੱਚ ਨਵੀਂ ਪਿਰਤ ਪਾਈ, ਨਵੀਂ ਦਿਸ਼ਾ ਦਿੱਤੀ, ਨਵਾਂ ਦਿਸ਼ਾ ਵਿਖਾਈ, ਇਸ ਦੇਸ਼ ਦੀ ਦਸ਼ਾ ਬਦਲਣ ਦੇ ਲਈ ਜ਼ੋਰ ਲਾਇਆ। ਉਹਨਾਂ ਨੂੰ ਬੜੇ ਲੰਮੇ ਸਮੇਂ ਤੋਂ ਮੋਦੀ ਦੀ ਸਰਕਾਰ ਜਿਹੜੀ ਤਾਨਾਸ਼ਾਹ ਦੇ ਤੌਰ ਤੇ ਕੰਮ ਕਰਦੀ ਹੈ, ਉਹ ਕੋਈ ਗੱਲ ਨਹੀਂ, ਕੋਈ ਬਾਤ ਨਹੀਂ, ਜੇ ਕੋਈ ਗੱਲ ਸਬੂਤ ਤਾਂ ਲਿਆਉਣਾ, ਉਹਦੇ ਵਿੱਚ ਵੈਸੇ ਹੀ ਉਹਨਾਂ ਨੂੰ ਉਲਝਾਈ ਬੈਠੇ ਸੀ। ਉਹਨਾਂ ਦੀ ਜ਼ਮਾਨਤ ਮਿਲੀ ਹੈ, ਸਾਡੇ ਸਾਰਿਆਂ ਲਈ ਬਹੁਤ ਖੁਸ਼ੀ ਦੀ ਗੱਲ ਹੈ। ਜਦੋਂ ਆਉਣਗੇ ਪਾਰਟੀ ਦੇ ਵਰਕਰਾਂ 'ਚ ਔਰ ਲੋਕਾਂ ਵਿੱਚ ਵੀ ਬਹੁਤ ਵੱਡਾ ਹੌਸਲਾ ਤੇ ਉਤਸ਼ਾਹ ਪਾਇਆ ਜਾਊ।
ਪੰਜਾਬ ਦੇ ਕਿਸਾਨ ਤਿਆਰ ਹੈ ਝੋਨੇ ਦੀ ਫਸਲ ਨਾ ਬੀਜਣ, ਲੇਕਿਨ ਕਹਿੰਦੇ ਪੰਜਾਬ ਸਰਕਾਰ ਅਗਰ ਉਹਨਾਂ ਦੂਜੀ ਫਸਲਾਂ ਵਾਸਤੇ ਉਹਨਾਂ ਨੂੰ ਸਬਸਿਡੀ ਦੇਣ ਤਾਂ ਪੰਜਾਬ ਦੇ ਕਿਸਾਨ ਆ ਝੋਨੇ ਦੀ ਫਸਲ ਨਹੀਂ ਬੀਜ ਸਕਦੇ, ਦੂਜੀ ਫਸਲਾਂ ਲੈ ਸਕਦੇ ਆ।
ਤੁਸੀਂ ਮੇਰੀ ਵੀ ਰੋਜ਼ ਕਿਸਾਨਾਂ ਨਾਲ ਗੱਲ ਹੁੰਦੀ ਹੈ, ਮੈਂ ਕੋਈ ਬਹੁਤਾ ਵੱਡਾ ਜਾਂ ਕਿਸੇ ਪਾਸਿਓਂ ਆਇਆ ਨਹੀਂ, ਮੈਂ ਆਮ ਸਧਾਰਨ ਜਿਹਾ ਜ਼ਿਮੀਂਦਾਰ ਹਾਂ। ਅਸੀਂ ਸਾਰੇ ਹੀ ਚਾਹੁੰਦੇ ਹਾਂ ਕਿ ਕੋਈ ਨਾ ਕੋਈ ਉਹੋ ਜਿਹੀ ਫਸਲ ਬੀਜਣ ਲੱਗ ਜਾਈਏ ਜਿਹਦੇ ਨਾਲ ਸਾਨੂੰ ਝੋਨੇ ਦਾ ਖਹਿੜਾ ਛੁਡਾ ਸਕੀਏ। ਉਹਦੇ 'ਚ ਪੰਜਾਬ ਸਰਕਾਰ ਉਹ ਵੀ ਲੱਗੀ ਹੋਈ ਹੈ ਔਰ ਸਾਨੂੰ ਦਿੱਲੀ ਵੱਲੋਂ ਵੀ, ਸੈਂਟਰ ਗੌਰਮੈਂਟ ਵੱਲੋਂ ਵੀ ਇਹ ਜਿਹੜਾ ਸੱਤ ਹਜ਼ਾਰ ਪਰ ਏਕੜ ਕਿਹਾ ਗਿਆ, ਔਰ ਸੱਤ ਹਜ਼ਾਰ ਨਾਲ ਘਰ ਪੂਰਾ ਨਹੀਂ ਹੁੰਦਾ। ਅਸੀਂ ਸੋਚ ਰਹੇ ਹਾਂ ਵੀ ਇਹਦੀ ਕਿਵੇਂ ਨਾ ਕਿਵੇਂ ਜਿਹੜੀ ਸੌਖੀ ਖੇਤੀ ਤੇ ਮੁਨਾਫੇ ਵਾਲੀ ਕੀਤੀ ਜਾਵੇ, ਜਿੱਥੇ ਸਾਡਾ ਪਾਣੀ ਵੀ ਬਚ ਸਕੇ। ਸਾਡਾ ਪੰਜਾਬ ਹੈ, ਸਾਰੇ ਪੰਜਾਬੀਆਂ ਦਾ ਪੰਜਾਬ ਹੈ, ਅਸੀਂ ਪੰਜਾਬ ਬਚਾਉਣਾ।
ਖੇਤੀਬਾੜੀ ਦੇ ਜਿਹੜੇ ਜਿਹੜੇ ਦੋ ਅਧਿਆਪਕ ਨੇ ਉਹ ਧਰਨੇ ਤੇ ਬੈਠੇ ਨੇ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਬੜਾ ਲੰਮਾ ਹੈ ਜੀ।
ਜਿਹੜੇ ਖੇਤੀਬਾੜੀ ਦੇ ਇੱਥੇ ਕੰਮ ਕਰਨ ਵਾਲੇ ਅਧਿਆਪਕ ਨੇ, ਸਾਇੰਸਦਾਨ ਨੇ, ਉਹ ਧਰਨੇ ਤੇ ਬੈਠੇ ਨੇ, ਉਹਦੇ ਬਾਰੇ ਕੀ?
ਮੈਨੂੰ ਮੈਨੂੰ ਇੱਕ ਡੈਪੂਟੇਸ਼ਨ ਮਿਲ ਕੇ ਗਿਆ ਸੀ, ਮੈਂ ਉਹਨਾਂ ਦੀ ਗੱਲਬਾਤ ਸੁਣ ਕੇ ਸੈਟੀਸਫਾਈ ਕਰੀ। ਜੇ ਕੋਈ ਹੋਰ ਵੀ ਹੋਵੇ ਮੈਨੂੰ ਦੱਸ ਦੇਣਗੇ। ਜੇ ਕਿਸੇ ਨੂੰ ਵੀ ਸਮੱਸਿਆ ਹੋਵੇ, ਦੱਸਣ ਨਾਲ ਹੀ, ਗੱਲ ਨਾਲ ਹੀ ਮਸਲੇ ਹੱਲ ਹੋਇਆ ਕਰਦੇ।
ਜਿਹੜੇ ਅਮਰ।